ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਆਓ ਵੀਰ ਜੀ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਸ ਕਿਰਪਾ ਮਾਲਕ ਦੀ ਜੀ। ਹੋਰ ਸਾਹਿਬ ਵੀਰਾਂ ਨੂੰ ਮਤਲਬ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਹਾਂਜੀ।
ਤਾਂ ਵੀਰੇ ਨਾਂ ਦੱਸਿਓ ਆਪਣਾ।
ਨਾਮ ਬਲਰਾਜ ਸਿੰਘ, ਪਿੰਡ ਸੀੜਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ ਜੀ।
ਹਾਂਜੀ,
ਕੋਲ ਆਪਣੇ ਘਣੀਏ ਕੇ ਬਾਂਗਰ, ਧਿਆਨਪੁਰ ਕੋਟਲੀ ਤੇ ਕਾਲਾ ਅਫਗਾਨਾ ਪੈਂਦਾ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ ਨੱਬੇ ਚਾਰ ਚੌਦਾਂ ਇਕਤਾਲੀ ਤਿੰਨ ਚੁਰਾਨਵੇਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰ ਜੀ ਅੱਜ ਸੂਈਆਂ ਵਹਿੜਾਂ ਆ ਗਈਆਂ ਚੰਗੀਆਂ ਟੌਪ ਕਲਾਸ, ਐ ਲਾਲ ਡੱਬੀਆਂ ਡੱਬੀਆਂ ਖੜੱਬੀਆਂ, ਹਨਾ ਜੀ?
ਵਧੀਆ ਟੌਪ ਕਲਾਸ ਦੀਆਂ ਦੋ ਵੈੜਾਂ ਸੂਈਆਂ, ਇੱਕ ਟੌਪ ਕਲਾਸ ਦੀ ਗੱਭਣ, ਇੱਕ ਖੀਰੀ ਵੱਛੀ ਸੂਈ ਹੈ ਜੇ ਹੁਣੇ ਹੀ ਦੋ ਮਿੰਟ ਪਹਿਲਾਂ ਹੀ, ਤੇ ਬਹੁਤ ਵਧੀਆ।
ਹਾਂਜੀ, ਸੂਈ ਆ ਬਿਲਕੁਲ। ਠੀਕ ਹੈ ਜੀ।
ਤੇ ਵੱਛੀਆਂ ਪੰਜ ਪਾਉਣੀਆਂ ਵੀਰ ਜੀ, ਉਹ ਵੀਰ ਭਰਾ ਕੋਈ ਜ਼ਬਰਦਸਤੀ ਕਰ ਗਿਆ।
ਹਾਂਜੀ ਹਾਂਜੀ ਹਾਂਜੀ। ਉਹ ਵੇਚਦੇ ਜਾਂਦਾ ਨਾ, ਤੁਹਾਡਾ ਰੇਟ ਜਾਇਜ਼ ਹੁੰਦਾ ਵੀਰੇ, ਤਾਂ ਪਸ਼ੂ ਜਲਦੀ ਵੇਚਦਾ, ਕਿਉਂਕਿ ਥਣ ਥੁਣ ਦਾ ਵਧੀਆ ਸਾਫ਼ ਲੈਂਦੇ ਤੁਸੀਂ ਪਸ਼ੂ, ਤਾਂ ਤਾਂ ਵਿਕਦਾ ਜਲਦੀ।
ਹਾਂਜੀ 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 ਹਾਂਜੀ।
ਅੱਗੇ ਵੀਰਾਂ ਦਾ ਕੱਲ ਫੋਨ ਆਉਂਦਾ, ਵੀਰ ਜੀ ਤੁਸੀਂ ਵੀਡੀਓ ਨਹੀਂ ਉਹ ਵੀਰ ਦੀ ਪਾਈ ਆ ਗਿਆ ਇਹ। ਮੈਂ ਕਿਹਾ ਬਿਲਕੁਲ ਬਿਲਕੁਲ, ਵੇਚਣ ਵਾਲੇ ਵੀਰੇ ਲੈ ਜਾਂਦੇ ਨਾ।
ਵੀਡੀਓ ਤਿੰਨ ਚਾਰ ਕੈਂਸਲ ਹੀ ਹੋ ਗਿਆ ਵਿੱਚੋਂ, ਵੀਰ ਹੁਣੀ ਮਾਲ ਖਲੋਣ ਨਹੀਂ ਦਿੰਦੇ, ਤੇ ਫਿਰ ਅੱਜ ਵੀ ਥੋੜੀ ਜਿੱਦ ਜੀ ਕਰਕੇ ਮੈਂ ਕਿਹਾ ਨਹੀਂ ਅੱਜ ਥੋੜਾ ਜਿਹਾ ਵੀਰ ਜੀ ਪਾ ਲੈਣ ਦਿਓ, ਕਿੰਨੇ ਦਿਨ ਹੋ ਗਏ ਆ।
ਹਾਂ ਬਿਲਕੁਲ,
ਫਿਰ ਵੀਰ ਭਰਾ ਫੋਨ ਕਰਦੇ ਨੇ ਤੇ ਫਿਰ ਆਪ ਆਖੀਦਾ ਯਾਰ ਹੁਣ ਕੀ ਆਖੀਏ ਵੀਰਾਂ ਨੂੰ ਵੀ ਅਸੀਂ ਕਿਉਂ ਲਿਆਉਣ ਨਹੀਂ ਡੇ, ਕੀ ਕਰਨੇ ਆ।
ਹਾਂਜੀ ਬਿਲਕੁਲ।
ਹੁਣ
ਨਾਲੇ ਵੀਰ ਜੀ ਪਸ਼ੂ ਸਾਫ ਸੁਥਰਾ ਲੱਭਣਾ ਫਿਰ ਟਾਈਮ ਲੱਗਦਾ ਹਨਾ, ਕਿਉਂਕਿ ਬਿਲਕੁਲ
ਟਾਈਮ ਲੱਗਦਾ ਨਹੀਂ, ਮਾਲਕ ਮਾਲਕ ਦੀ ਕਿਰਪਾ ਨਾਲ ਦੋ ਤਿੰਨ ਦੋ ਤਿੰਨ ਰੋਜ਼ ਵੱਛੀਆਂ ਹੁੰਦੀਆਂ ਨੇ।
ਹੁੰਦੀਆਂ ਨਾ।
ਤੇ ਚੱਕਰ ਇਹ ਆ ਵੀ ਵੀਰ ਭਰਾ ਕੋਈ ਜਦੋਂ ਮਾਨਤਾਨ ਨਾਲ ਲੈ ਜੇ ਫਿਰ ਮਨਾ ਨਹੀਂ ਕੀਤਾ ਜਾਂਦਾ।
ਬਿਲਕੁਲ ਵੀਰ ਜੀ।
ਹਾਂਜੀ ਹਾਂਜੀ ਹਾਂਜੀ
ਤਾਂ ਵੀਰੇ ਹੁਣ ਕਰੀਏ ਇਹਨਾਂ ਦੀ ਸ਼ੁਰੂ ਦੱਸੀਏ ਡਿਟੇਲ ਹਨਾ।
ਹਾਂਜੀ। ਕਰੀਏ ਬਾਕੀ ਹੱਥ ਜੋੜ ਕੇ ਬੇਨਤੀ ਵੀਰਾਂ ਨੂੰ ਵੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖੋ, ਚੰਗੀ ਤਰ੍ਹਾਂ ਵੇਖ ਕੇ ਡਿਸਾਈਡ ਕਰਕੇ ਫੇਰ ਸਾਈ ਬਹਿਣਾ ਪਾਓ।
ਹਾਂਜੀ ਬਿਲਕੁਲ ਬਿਲਕੁਲ।
ਕਈ ਵੀਰ ਥੋੜਾ ਜਿਹਾ ਨਾ ਛੇਤੀ ਛੇਤੀ ਚ ਵੀਡੀਓ ਵੇਖ ਕੇ ਸਾਈ ਦੂਜੀ ਦੀ ਪਾ ਦਿੰਦੇ ਆ, ਫਿਰ ਬਾਅਦ ਚ ਉਹਨਾਂ ਦੀ ਸਲਾਹ ਬਦਲ, ਨਹੀਂ ਵੀਰ ਜੀ ਸਾਨੂੰ ਉਹ ਵੱਛੀ ਦੇ ਦਿਓ, ਉਹ ਇੰਨੇ ਚਿਰ ਨੂੰ ਵੀਰ ਜੀ ਉਹ ਫਿਰ ਸਾਈ ਹੋ ਜਾਂਦੀ ਦੂਜੀ ਵੱਛੀ ਦੀ, ਫਿਰ ਬਦਲ ਕੇ ਦੇਣੀ ਸਾਡੇ ਵਾਸਤੇ ਥੋੜੀ ਜਿਹੀ ਮੁਸ਼ਕਲ ਹੋ ਜਾਂਦੀ ਆ।
ਹਾਂਜੀ ਹਾਂਜੀ ਬਿਲਕੁਲ। ਦੂਜੀ ਬਿਲਕੁਲ ਔਖੀ ਹੁੰਦੀ ਬਿਲਕੁਲ ਵੀਰੇ ਵੀ।
ਜਿਹੜੀ ਵੀਰ ਭਰਾ ਨੇ ਵੱਛੀ ਲੈਣੀ ਆ ਉਹ ਐ ਵਧੀਆ ਸਾਰੇ ਜਣੇ ਬਹਿ ਕੇ ਸਿਲੈਕਟ ਕਰਕੇ ਤੇ ਵੀਰ ਭਰਾ ਬਾਕੀ ਸਾਰੇ ਮਾਲ ਦੀ ਗਰੰਟੀ ਹੋ, ਜੋ ਜੋ ਦੱਸਾਂਗੇ ਉਹ ਚੀਜ਼ ਦੀ ਗਰੰਟੀ ਹੋਊਗੀ।
ਹਾਂਜੀ, ਵੇਖ ਕੇ ਵੀਡੀਓ। ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ ਹਾਂਜੀ
ਤਾਂ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰੇ ਤੁਸੀਂ ਪਸ਼ੂ ਵੇਖ ਕੇ ਪੁੱਛ ਕੇ ਕਿ ਵੀਰੇ ਵਿਕਿਆ ਤਾਂ ਨਹੀਂ, ਫੇਰ ਸਾਈ ਪਾਓ, ਤਾਂ ਫਿਰ ਭਾਵੇਂ ਵੀਰੇ ਕਦੋਂ ਮਰਜ਼ੀ ਆਓ, ਕਿੱਦਾਂ ਵੀ ਆ, ਫੇਰ ਪਸ਼ੂ ਨਹੀਂ ਕਿਸੇ ਪਾਸੇ ਜਾਊਗਾ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਬਿਲਕੁਲ। ਜਦੋਂ ਵੀਰ ਜੀ ਕਿਸੇ ਦਾ ਸਾਈ ਬਿਆਨਾ ਆ ਗਿਆ ਫੇਰ ਥੋੜੀ ਆਪਾਂ ਕਿਸੇ ਪਾਸੇ ਪਾ ਸਕਦੇ ਹਾਂ।
ਬਿਲਕੁਲ ਬਿਲਕੁਲ ਵੀਰੇ ਬਿਲਕੁਲ।
ਹਾਂਜੀ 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 ਹਾਂਜੀ।
ਤਾਂ ਕਰੀਏ ਵੀਰੇ ਸ਼ੁਰੂ, ਇਹਦੇ ਬਾਰੇ ਦੱਸ ਦਈਏ।
ਇਹ ਵਛੀ ਦੂਜੇ ਸੂਏ ਸੂਈ ਦੇ ਵੀਰ ਜੀ।
ਦੂਸਰਾ ਸੂਆ, ਠੀਕ ਹੈ ਜੀ।
ਹਾਂਜੀ ਹਾਂਜੀ। ਐ ਸ਼ਹਿਰ ਵਛੀ ਆ, ਬਹੁਤ ਠੰਡੀ ਵਛੀ, ਭਾਵੇਂ ਇਦਾਂ ਬਹਿ ਜਾਓ ਆਖੋ, ਬਹੁਤ ਜ਼ਿਆਦਾ ਸੀਲ ਵਛੀ, ਭਾਵੇਂ ਲੱਤਾਂ ਫੜੋ ਜੋ ਮਰਜ਼ੀ ਕਰੋ, ਬਹੁਤ ਵਛੀ ਠੰਡੀ ਆ।
ਲਾਲ ਡੱਬੀ ਆ ਗਈ ਹੈ ਨਾ ਵੀਰੇ, ਸੀਲ ਬਹੁਤ ਆ ਵੀਰੇ। ਠੀਕ ਠੀਕ ਹੈ ਜੀ। ਖੋਲੋ ਵੀਰੇ।
ਇਹਦੇ ਮਗਰ ਵੀ ਵਛੀ ਜੇ ਬਹੁਤ ਵੇਖੋ, ਗੇਰ ਵਛੀ ਦਿੱਤੀ ਇਹਨੇ ਬਹੁਤ ਟੌਪ ਦੀ।
ਆਹ ਵੱਛੀ ਹੈਗੀ ਹੈ ਜੀ, ਕਿਆ ਬਾਤ ਹੈ ਜੀ, ਬਹੁਤ ਚੰਗੇ ਸੀਮਨ ਦੀ ਵੱਛੀ ਦਿੱਤੀ ਮਗਰ ਇਹਨੇ ਹਨਾ।
ਹਾਂਜੀ ਹਾਂਜੀ। ਗੇਰ ਗੇਰ ਕੁਆਲਿਟੀ ਦੀ ਵਛੀ ਆ। ਹਾਂਜੀ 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 ਹਾਂਜੀ
ਤਾਂ ਵੇਖੋ ਵੀਰੋ, ਬਾਕੀ ਵੈੜ ਦਾ ਤੋਰਾ ਚੈੱਕ ਕਰ ਲਓ।
ਹਾਂਜੀ।
ਤਾਂ ਵੈੜ ਵੀ ਬਹੁਤ ਸੋਹਣੀ ਆ, ਲਾਲ ਡੱਬੀ ਆ ਗਈ ਵੀਰਿਓ, ਐ ਗੁਲਾਬੀ ਥਣ ਆ ਗਿਆ। ਤਾਂ ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ ਲੇਵਾ ਲੂਆ, ਬਹੁਤ ਸੋਹਣਾ ਲੇਵਾ ਲੱਗਿਆ ਤੇ ਸੋਹਣੀ ਵੈੜ ਆ।
ਕੀ ਬਾਤ ਆ ਜੀ, ਥਣ ਬਹੁਤ ਵਧੀਆ ਵੀਰੇ ਲੱਗਿਆ ਨੋਕ ਵਾਲਾ।
ਹਾਂਜੀ ਹਾਂਜੀ।
ਥੋੜਾ ਕੈਮਰੇ ਤੋਂ ਡਰਦੀਆਂ ਨੇ।
ਇਹ ਕੈਮਰੇ ਤੋਂ ਥੋੜਾ ਜਿਹਾ ਡਰਦੀ। ਹਾਂਜੀ
ਤਾਂ ਬਾਕੀ ਵੀਰੋ ਇੱਕ ਲਾਗੇ ਤੋਂ ਚੈੱਕ ਕਰ ਲਓ, ਐ ਪੈਪਾਂ ਪੂਪਾਂ ਲੱਗੀਆਂ ਵਧੀਆ ਦੁੱਧ ਵਾਲੀਆਂ ਤੇ ਸੋਹਣਾ ਥਣ ਲੱਗਿਆ, ਬਹੁਤ ਸੋਹਣੀ ਵੈੜ ਆ।
ਹਾਂਜੀ।
ਤਾਂ ਬੱਚਾ ਵੀ ਬਹੁਤ ਚੰਗੇ ਸੀਮਨ ਦਾ ਵੀਰੋ ਮਗਰ ਪਾਇਆ ਵੈੜ ਨੇ, ਤਾਂ ਬਹੁਤ ਚੰਗੀ ਵੈੜ ਆ ਜੀ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਮੁੱਲ ਵੀ ਜੀ ਇਹੋ ਜਿਹੀਆਂ ਵੱਛੀਆਂ ਦਾ ਸੱਠ ਪਚਵੰਜਾ ਵੀਰ ਹੋਣੀ ਆਮ ਕਰਦੇ, ਵੇਖੀ ਦੀਆਂ ਹੀ ਵੀਡੀਓ ਆਪਾਂ ਵੀ, ਪਰ ਮਾਲਕ ਦੀ ਕਿਰਪਾ ਨਾਲ ਆਪਾਂ ਨੂੰ ਮਾਲ ਭਾਅ ਨਾਲ ਮਿਲਦਾ ਤੇ ਭਾਅ ਨਾਲ ਹੀ ਦੇਣਾ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਨਾ ਇਹਦਾ ਪਚਵੰਜਾ ਕਰਨਾ, ਨਾ ਇਹਦਾ ਪੰਜਾਹ ਕਰਨਾ ਹੈ।
ਹਾਂਜੀ
ਇਹ ਛਿਆਲੀ ਹਜ਼ਾਰ ਦੀ ਵੱਛੀ ਦੇ ਦਈਏ।
ਠੀਕ ਹੈ ਜੀ, ਇੱਕ ਹਜ਼ਾਰ ਜਾਂਦੇ ਹੋ ਹਨਾ, ਪੰਤਾਲੀ ਪੂਰਾ ਹੋ ਗਿਆ।
ਹਾਂਜੀ ਹਾਂਜੀ। ਇੱਕ ਚਲੋ ਪੰਤਾਲੀ ਦੀ ਪੂਰੇ ਦੀ ਕਰ ਦਈਏ, ਕੋਈ ਗੱਲ ਨਹੀਂ।
ਕਿਆ ਬਾਤ ਆ। ਵੇਖੋ ਵੀਰੋ ਰੇਟ ਤੁਸੀਂ ਚੈੱਕ ਕਰ ਲਿਓ ਵੀਰ ਦਾ, ਪੰਤਾਲੀ ਹਜ਼ਾਰ ਦੀ ਬਹੁਤ ਸੋਹਣੀ ਵੈੜ ਆ, ਮਗਰ ਵੀ ਵੱਛੀ ਆ ਗਈ ਆ, ਥਣ ਵੀ ਚੰਗਾ ਲੱਗਿਆ ਤੇ ਬਾਕੀ ਵੀਰੇ ਐਂ ਦੁੱਧ ਦੱਧ ਵਾਲੀਆਂ ਨਿਸ਼ਾਨੀਆਂ ਵੀ ਪੂਰੀਆਂ ਨੇ, ਸੋਹਣੀ ਵੈੜ ਆ ਪੰਤਾਲੀ ਹਜ਼ਾਰ ਦੀ।
ਹਾਂਜੀ ਬਿਲਕੁਲ। ਹਾਂਜੀ, ਉਹਦੇ ਵਿੱਚੋਂ ਹੁਣ ਥੋੜਾ ਜਿਹਾ ਛੋਟ ਹੀ ਹੋਣੀ ਜਿਹੜੀ ਥੋੜੀ ਬਹੁਤੀ ਹੋਣੀ ਆ, ਵੀਰ ਭਰਾ ਕੋਈ ਸੌਦੇ 'ਚ ਨਾ ਪਏ, ਫਿਰ ਥੋੜਾ ਆਪਣੇ ਲਈ ਔਖਾ ਹੋ ਜਾਂਦਾ ਥੋੜਾ ਜਿਹਾ।
ਛੋਟੀ ਹਾਂ ਠੀਕ, ਬਿਲਕੁਲ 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 ਵੀਰੇ, ਨਹੀਂ ਬਿਲਕੁਲ ਵੀਰੋ ਵੇਖੋ ਰੇਟ ਚੈੱਕ ਕਰ ਲਓ ਵੀਰ ਦਾ।
ਹਾਂਜੀ ਹਾਂਜੀ ਹਾਂਜੀ
ਤਾਂ ਵੀਰ ਕਹਿੰਦਾ ਛੋਟ ਛੱਪਾ ਹੋਊਗਾ, ਮੰਗਣ ਨੂੰ ਵੀਰੇ ਭਾਵੇਂ ਪਚਵੰਜਾ ਮੰਗ ਲਾ ਵੈੜ ਦਾ ਹਨਾ।
ਬਿਲਕੁਲ। ਹਾਂਜੀ ਹਾਂਜੀ। ਵੱਛੀ ਪੰਜਾਹ ਪਚਵੰਜਾ ਦਾ ਹੱਕ ਰੱਖਦੀ ਹੈ ਵੱਛੀ।
ਤਾਂ ਇਹ ਆ ਕਿ ਉਹ ਮੁੱਲ ਕੀਤਾ ਵੀਰੇ ਜਾਇਜ਼ ਪੰਤਾਲੀ ਹਜ਼ਾਰ ਦੀ, ਬਾਕੀ ਫੋਨ ਜ਼ਰੂਰ ਲਾ ਲਿਓ, ਕੋਈ ਬਾਤ ਨਹੀਂ ਹਨਾ ਵੀਰੇ, ਛੋਟ ਛੱਪਾ ਹੋ ਜੂ ਕੋਈ ਨਾ।
ਬਿਲਕੁਲ ਬਿਲਕੁਲ। ਵੀਰ ਵੀਰ ਭਰਾ ਫੋਨ ਲਾਉਣ, ਮਾਨ ਤਾਨ ਕੀਤਾ ਜਾਊਗਾ ਵੀਰਾਂ ਦਾ।
ਹਾਂਜੀ ਬਿਲਕੁਲ ਵੀਰ ਜੀ।
ਹਾਂਜੀ।
ਤਾਂ ਦੂਜੇ ਨੰਬਰ ਤੇ ਆ ਗਈ ਵੈੜ ਜੀ।
ਦੂਜੇ ਨੰਬਰ ਤੇ ਗੱਭਣ ਜੇ ਵੈੜ ਵੀਰ ਜੀ।
ਹਾਂਜੀ
ਹਾਂਜੀ ਹਾਂਜੀ। ਇਹ ਲੈਂਦੀ, ਇਹਦੇ ਪਰਸੋਂ ਦਿਨ ਪੂਰੇ ਹੋ ਜਾਣੇ ਜੇ। ਇਹ ਵੀ ਬਹੁਤ ਠੰਡੀ ਧੀਰੀ, ਜਿੱਧਰ ਨੂੰ ਮਰਜ਼ੀ ਬਹੁਤ ਥਾਣ ਥੂਣ ਬਹੁਤ ਚੰਗਾ ਲੱਗਾ ਬੈਠ ਨੂੰ ਆਖੋ।
ਬਿਲਕੁਲ, ਥਣ ਤਾਂ ਬਹੁਤ ਪਿਆਰਾ ਲੱਗ,
ਹਾਂਜੀ ਹਾਂਜੀ। ਥਾਣ ਨੋਕ ਵਾਲਾ ਥਾਣ ਲੱਗਾ, ਜਿੱਧਰੋਂ ਹੀ ਮਰਜ਼ੀ ਬਹੁਤ ਆਖੋ।
ਦਿਨ ਲੈ ਜੂਗਾ ਜੀ ਵੀਰੇ।
ਇਹ ਪਰਸੋਂ ਇਹਦੇ ਦਿਨ ਪੂਰੇ ਹੋਣੇ ਆ, ਦੋ ਦਿਨ ਉੱਤੇ ਲਾ ਜੇ, ਚਾਰ ਦਿਨ ਲਾ ਜੇ।
ਖੋਲੋ ਵੀਰ ਜੀ, ਵੇਖੋ ਵੀਰਿਓ ਤਿੰਨ ਕੁ ਦਿਨ ਹਾਂ ਗਏ ਜੇ ਵੈੜ ਦੇ, ਬਾਕੀ ਇਹ ਵੀ ਉੱਪਰ ਵੀ ਪਸ਼ੂ ਦਿਨ ਲੈ ਜਾਂਦਾ, ਬਣੂ ਬਹੁਤ ਜ਼ਿਆਦਾ ਫਿਰ ਵੀਰ ਜੀ ਹਨਾ।
ਹਾਂਜੀ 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 ਹਾਂਜੀ। ਬਣੂ ਬਹੁਤ ਵੀਰ ਜੀ ਵੱਛੀ। ਹਾਂਜੀ, ਬਰੀਡ ਬਰੂਡ ਬਹੁਤ ਚੰਗੀ ਵੱਛੀ ਦੀ।
ਪੰਜ ਸੱਤ ਦਿਨ ਫਿਰ ਇਹ ਹਿਸਾਬ ਨਾਲ ਲੈ ਜੂ ਵੀਰੇ, ਜੇ ਦਿਨ ਵੀ ਉੱਪਰ ਖੜੇ ਹਨਾ।
ਹਾਂਜੀ ਹਾਂਜੀ। ਪੰਜ ਕੁ ਦਿਨ ਲੱਗੀ ਫਿਰ ਤੇ ਵੀਰ ਜੀ ਖਲੋਣਾ ਔਖਾ ਹੋ ਜਾਣਾ ਵੱਛੀ ਦਾ।
ਤੋਰੋ ਐ ਪੂਰੇ ਥੱਲੇ ਤੂਫਾਨ ਬੰਨੂ ਹਨਾ ਵੀਰੇ।
ਹਾਂਜੀ,
ਥੱਲੇ ਵਾਲੂਆ ਹੁਣ ਵੀ ਚੰਗਾ ਤਲੱਲੇਦਾਰ ਲੱਗਿਆ ਜੀ, ਚੈੱਕ ਕਰੋ ਵੀਰੇ, ਲੇਵੇ ਦੀ ਬਹੁਤ ਸਾਫ ਆ, ਤਾਂ ਰਾਜੀ ਆ। ਤਾਂ ਬਾਕੀ ਵੀਰੇ ਵੱਡੇ ਪੱਲੇ 'ਚ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ, ਵੱਡੇ ਪੱਲੇ 'ਚ ਆ।
ਠੰਡੀ ਬਹੁਤ ਜ਼ਿਆਦਾ ਵੱਛੀ, ਭਾਵੇਂ ਜਿੱਥੇ ਮਰਜ਼ੀ ਵੱਛੀ ਥੱਲੇ ਬਹਿ ਜਾ ਆਖੋ। ਥਾਣ ਥੂਣ ਬਹੁਤ ਚੰਗਾ ਲੱਗਾ ਵੱਛੀ ਨੂੰ।
ਬਿਲਕੁਲ ਸੀਸ ਲੱਗ ਬਹੁਤ ਆ। ਵੇਖੋ ਵੀਰਿਓ ਐ ਲੇਵਾ ਲੂਵਾ ਚੰਗਾ ਸਾਫ ਲੱਗਿਆ।
ਚਲ ਆ ਜਾ, ਆ ਜਾ।
ਤਾਂ ਬਾਕੀ ਦੁੱਧ ਵੀਰੇ ਤੁਹਾਡੀ ਸੇਵਾ ਦਾ ਹਨਾ ਵੀਰ ਜੀ, ਦੁੱਧ ਪਾਏ ਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਚਲ ਆ ਜਾ।
ਬਾਕੀ ਥਣ ਥੁਣ ਵੀ ਐ ਚੰਗਾ ਚਵਾਈ ਵਾਲਾ ਲੱਗਿਆ, ਸੋਹਣੀ ਵੈੜ ਆ ਗਈ।
ਸ਼ਾਮ ਦਾ ਲਾਲਚ ਕਰਦੀ ਥੋੜਾ ਜਿਹਾ, ਮਾੜਾ ਜਿਹਾ।
ਹਾਂਜੀ ਸੋਹਣਾ ਪਸ਼ੂ ਐ, ਫੇਸ ਕੁਆਲਿਟੀ ਵੀਰੇ ਵੇਖੋ, ਐ ਪਾਨ ਦੇ ਪੱਤੇ ਪੁੱਤੇ ਵਗੇ ਪੂਰੇ ਮੱਥੇ ਦੇ, ਸੋਹਣੀ ਵੈੜ ਆ ਬੋਦੀ ਵਾਲੀ।
ਹਾਂਜੀ ਹਾਂਜੀ।
ਵੀਰ ਜੀ ਮੁੱਲ
ਮੁੱਲ ਦੇ ਵੀਰ ਜੀ ਇਹੋ ਜਿਹੀਆਂ ਵੈੜਾਂ ਦਾ ਹੁਣ ਦੁੱਧ ਫੇਰ ਸੇਵਾ ਦਾ ਜਿੱਦਾਂ ਇਹ ਭਾਂਡੀ ਆ, ਦੁੱਧ ਤਾਂ ਸਾਡੇ ਹਿਸਾਬ ਨਾਲ ਤਾਂ ਦੁੱਧ ਚਲੋ ਸਤਾਰਾਂ ਅਠਾਰਾਂ ਵੀਹ ਲੀਟਰ ਦੇ ਲਾਗੇ ਜਾ ਕੇ ਦਊਗੀ, ਬਾਕੀ ਇਹ ਵੀ ਫੇਰ ਗੱਲ ਸੇਵਾ ਤੇ ਆਉਣੀ ਆ।
ਆ ਦੁੱਧ ਤਾਂ ਵੀਰੇ ਗਾੜੀ ਪਾਈ ਦਾ ਹਨਾ। ਬਿਲਕੁਲ ਸੇਵਾ ਤੇ ਵੀਰ ਜੀ ਉਹ ਤਾਂ ਹਨਾ, ਉਹ ਤਾਂ ਪਾਈ ਦਾ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਦੁੱਧ ਪਾਏ ਦਾ ਜੇ ਤੇ ਵੱਛੀ ਆ ਖੋ ਰੰਗਬਾਜ਼ ਕੱਦ ਕਾਠ ਵਾਲੀ ਬਰੀਡ ਬਹੁਤ ਆ ਵੱਛੀ ਦੀ।
ਹਾਂਜੀ ਬਿਲਕੁਲ।
ਹਾਂਜੀ ਹਾਂਜੀ। ਮੁੱਲ ਵੀਰ ਜੀ ਇਹਦਾ ਭਾਵੇਂ ਸੱਤਰ ਕਰ ਲਓ ਭਾਵੇਂ ਪੈਂਹਠ ਕਰ ਲਓ, ਉਹ ਕੰਮ ਨਹੀਂ ਕਰਨਾ ਆਪਾਂ।
ਕਿੰਨੇ? ਹਾਂਜੀ ਬਿਲਕੁਲ।
ਸੱਠ ਹਜ਼ਾਰ ਦੀ ਵੱਛੀ ਦੇ ਦਈਏ, ਸੱਠ ਦੀ ਵੱਛੀ ਦੇ ਦਈਏ,
ਸੱਠ ਦੀ ਠੀਕ ਹੈ ਜੀ, ਦੋ ਹਜ਼ਾਰ ਛੱਡ ਦਿਓ ਵੀਰ ਜੀ।
ਅਠਾਹਠ ਦੀ ਤੇ ਅਠਵੰਜਾ ਦੀ, ਸਤਵੰਜਾ ਹਜ਼ਾਰ ਦੀ ਵੱਛੀ ਦੇ ਦਈਏ।
ਹਾਂਜੀ ਅਠਵੰਜਾ ਦੀ ਜੀ। ਠੀਕ ਹੈ ਜੀ,
ਹਾਂਜੀ, ਉਹਦੇ ਵਿੱਚੋਂ ਵੀ ਮਾਨਤਾਨ ਕੀਤਾ ਜੋ ਵੀਰ ਭਰਾ ਦਾ ਕੋਈ ਫੋਨ ਲਾਏ ਮਨਾ ਨਹੀਂ ਕਰਦੇ, ਤੇ ਉਹਦੇ ਵਿੱਚੋਂ ਵੀ ਮਾਨਤਾਨ ਕੀਤਾ ਜੋ ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੋ, ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਰੇਟ ਵੀਰ ਦੇ ਬਹੁਤ ਵਧੀਆ, ਚੰਗੀਆਂ ਵੈੜਾਂ ਵੀਰੋ, ਥਣ ਭਾਂਡੇ ਵਾਲੀਆਂ ਨੇ, ਬਾਕੀ ਫੋਨ ਜ਼ਰੂਰ ਲਾ ਲਿਓ ਜੀ।
ਬਿਲਕੁਲ।
ਤੀਜੇ ਨੰਬਰ ਤੇ ਆ ਗਈ ਵੈੜ ਜੀ, ਕਿਆ ਬਾਤ ਹੈ ਜੀ।
ਇਹ ਵੀਰ ਜੀ ਦੋ ਮਿੰਟ ਪਹਿਲਾਂ ਅਜੇ ਸੂਈ ਆ।
ਠੀਕ ਹੈ ਜੀ।
ਹਾਂਜੀ, ਅਜੇ ਦੋ ਮਿੰਟ ਹੋਏ ਵੱਛੀ ਅਜੇ ਖੀਰੀ ਆ, ਦੋਂਦੀ ਦੇ ਦੰਦ ਭੰਨਣ ਡਈ ਅਜੇ ਵੱਛੀ।
ਖੀਰੀ ਹੈ ਜੀ ਇਹ, ਦੋਂਦੀ ਦੇ ਦੰਦ ਬੰਨੇ ਨੇ। ਠੀਕ ਹੈ, ਠੀਕ ਹੈ।
ਹਾਂਜੀ, ਅਜੇ ਦੋਂਦੀ ਦੇ ਦੰਦ ਭੰਨਣ ਡਈ ਆ, ਠੰਡੀ ਧੀਰੀ ਵੱਛੀ ਆ। ਥਾਣ ਵੇਖੋ ਕਿਹੜਾ ਲੱਗਾ ਪਹਿਲਾਂ ਵੱਛੀ ਨੂੰ, ਮਗਰ ਵੀ ਵੱਛੀ ਪਾਈ ਇਹਨੇ ਬਹੁਤ ਬ੍ਰਾਂਡ ਦੀ।
ਕਿਆ ਬਾਤ ਹੈ, ਥਣ ਬਹੁਤ ਸਪੈਸ਼ਲ ਲੱਗਿਆ ਜੀ।
ਆਖੋ ਮਗਰ ਵੱਛੀ ਵੇਖੋ, ਦੋ ਵੱਛੀਆਂ ਹੋਈਆਂ ਹਿਸਾਬ ਨਾਲ, ਮਗਰ ਵੱਛੀ ਬਹੁਤ ਬ੍ਰਾਂਡ ਦੀ ਪਾਈ ਵੱਛੀ ਨੇ।
ਦੋ ਬਿਲਕੁਲ। ਖੋਲੀਏ ਵੀਰ ਜੀ ਨੂੰ, ਤੋਰਾ ਵਿਖਾਈਏ।
ਹਾਂਜੀ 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 ਬੋਲੀ।
ਵੇਖੋ ਵੀਰੇ, ਤਾਜੀ ਸੂਈ ਵੈੜ ਆ, ਚੰਗੀ ਤਲੱਲੇਦਾਰ ਆ, ਖੀਰੀ ਆ, ਦੋਂਦੀ ਤੇ ਪੁੱਟਣ ਦੀ ਦੰਦ ਹਨਾ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਬੋਦੀ ਵਾਲੀ ਵੈੜ ਆ ਗਈ ਵੀਰਿਓ। ਫੈਨ ਆ ਬੱਚਾ ਆ ਗਿਆ ਵੀਰੇ।
ਇਹ ਬੱਚੇ ਕਰਕੇ ਥੋੜਾ ਜਿਹਾ ਗਾਂਹ ਨੂੰ ਔਖਾ ਹੋਣਾ ਨੇ,
ਬਿਲਕੁਲ ਬਿਲਕੁਲ। ਨਹੀਂ ਤੋ ਤੋਰੋ ਕੋਈ ਨਾ, ਥੋੜਾ ਜਿਹਾ ਤੋਰ ਦਿਓ। ਤਾਂ ਕਿਆ ਬਾਤ ਹੈ ਵੀਰਿਓ, ਲੇਵਾ ਚੈੱਕ ਕਰੋ, ਕੀ ਕਹਿਣੇ ਆ। ਤਾਂ ਹਜੀ ਤਾਂ ਵੀਰੇ ਇਹਨੇ ਜੇਰ ਸੁੱਟਦੇ ਸੁੱਟਦੇ ਹੋਰ ਬਣ ਜਾਣਾ ਜੇ ਤੇ ਸੂਕੇ ਹਟੀ ਹਨਾ।
ਬੱਚੇ ਕਰਕੇ ਥੋੜਾ ਜਿਹਾ ਡੀ ਕਰਨਾ ਜੇ ਹੁਣੇ ਸੂਈ ਆ ਨਾ।
ਤਾਂ ਵੀਰ ਜੀ ਕਿਦਾਂ ਥਣ ਥੁਣ ਸਪੈਸ਼ਲ ਲੱਗਿਆ ਇਹਨੂੰ ਹਨਾ, ਉੱਪਰੋਂ ਵੀ ਐ ਸਿੱਧੀ ਗੱਡ ਰੰਗੂ ਮੈੜ ਵੀਰਿਓ।
ਥਾਣ ਬਹੁਤ ਸਪੈਸ਼ਲ ਲੱਗਾ ਵੈੜ ਨੂੰ,
ਵੇਖੋ ਐ ਸਿੱਧੀ ਸਾਦੀ ਐ ਤੇ ਕੱਦ ਕਾਠ ਤੇ ਸੋਹਣੀ ਸੁਨੱਖੀ ਤੇ ਥਣ ਵੀ ਚੰਗਾ ਸੋਹਣਾ। ਹੁਣ ਬੱਚੇ ਦਾ ਕਰਦੀ ਜਾਂਦੇ ਜਾਂਦੇ।
ਬੱਚੇ ਕਰਕੇ ਬੱਚਾ ਨਾ ਕੋਲ
ਹਾਂਜੀ
ਮਾੜੀ ਜਿਹੀ ਵੀਡੀਓ ਰੱਖੀ।
ਵੇਖੋ ਵੀਰਿਓ, ਸੋਹਣੀ ਵੈੜ ਆ ਗਈ ਆ ਤੇ ਫੇਸ ਕੁਆਲਿਟੀ ਵੀ ਸੋਹਣੀ ਆ ਵੈੜ ਦੀ। ਤਾਂ ਵੀਰੇ ਨਵਾਂ ਪਸ਼ੂ ਆ, ਤਾਂ ਕੋਈ ਵੀ ਵੀਰੇ ਦੋ ਚਾਰ ਸੂਏ ਚੋਂਦਾ ਆ ਫਿਰ ਪਸ਼ੂ ਚਲੋ ਹਨਾ ਵੀਰੇ ਵਾਧੇ ਬੰਦੇ ਹੋ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਵੱਛੀ ਇਹ ਨਹੀਂ ਵੀ ਗਰਮ ਆ, ਵੱਛੀ ਬਹੁਤ ਠੰਡੀ। ਵੇਖੋ ਥਾਣ ਕਿਹੜਾ ਲੱਗਾ ਵੱਛੀ ਨੂੰ, ਆਖੋ ਬਹੁਤ ਜ਼ਿਆਦਾ ਠੰਡੀ।
ਠੀਕ ਹੈ ਜੀ। ਹਾਂ ਹੈ ਵੀ ਸੀਲ ਆ ਵੀਰੇ ਹਨਾ।
ਪਹਿਲਾਂ ਵੱਛੀ ਕਈ ਵਾਰ ਪਹਿਲਾਂ ਆਂਦੀ ਆ ਵੀ ਸਾਨੂੰ ਹੱਥ ਨਾ ਲਾਓ।
ਬਿਲਕੁਲ ਬਹੁਤ ਸੋਹਣੀ ਸੁਨੱਖੀ ਵੈੜ ਆ ਜੀ।
ਹਾਂਜੀ ਹਾਂਜੀ ਹਾਂਜੀ
ਤਾਂ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰੇ ਤੁਸੀਂ ਦੂਰੋਂ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ ਵੈੜ, ਕਿਉਂਕਿ ਐ ਫੁੱਟ ਫੁੱਟ ਪਛਾਣ ਨੂੰ ਬਣੀ ਵੀਰੇ, ਬਹੁਤ ਸੋਹਣੀ ਵੈੜ ਆ ਜੀ। ਬਾਕੀ ਹਜੇ ਜੇਰ ਚਲੋ ਹੁਣ ਸੁਗੇ ਹਟੀ ਆ, ਤਾਂ ਰਾਜੀ ਰੂਜੀ ਆ ਵੈੜ। ਬਾਕੀ ਵੀਰਿਓ ਬਹੁਤ ਚੰਗੀ ਵੈੜ ਆ ਜੀ।
ਬਰੀਡ ਬਹੁਤ ਵੱਛੀ ਦੀ, ਆਹ ਸ਼ਕੀਨੀ ਬਹੁਤ ਵੱਛੀ ਦੀ।
ਬਿਲਕੁਲ
ਵੇਖ ਬੂਥੀ ਵੇਖੋ ਵੱਛੀ ਨੂੰ ਕਿਹੜੀ ਲੱਗੀ ਹੈ।
ਬਿਲਕੁਲ।
ਹਾਂਜੀ
ਤਾਂ ਵੀਰੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਵੀਰ ਜੀ, ਇਹਦਾ ਤਾਂ ਮੁੱਲ ਦੇ ਤਾਂ ਅਨਮੋਲ ਹੀ ਆ, ਤੁਹਾਨੂੰ ਪਤਾ ਵਾ ਇਹੋ ਜਿਹੀਆਂ ਵੱਛੀਆਂ ਦੇ ਕੀ ਲੋਕੀ ਮੁੱਲ ਕਰਦੇ ਨੇ।
ਬਿਲਕੁਲ ਬਿਲਕੁਲ।
ਆਪਾਂ ਉਹ ਮੁੱਲ ਫੇਰ ਨਹੀਂ ਕਰਨਾ, ਜਾਇਜ਼ ਮਿਲੀ ਆ ਜਾਇਜ਼ ਦੇਣੀ ਆ।
ਹਾਂਜੀ, ਜੈ ਜੀ, ਹੈ ਨਾ?
ਵੀਰ ਭਰਾ ਕੋਈ ਮਾਨਤਾ ਨਾ ਮੰਗ ਲੇ ਤਾਂ ਉਹਨੂੰ ਮਨਾ ਨਹੀਂ ਕਰਦੇ ਆਪਾਂ।
ਬਿਲਕੁਲ
ਤੇ ਬਾਕੀ ਇਹ ਆ ਵੀ ਇਹੋ ਜਿਹੀਆਂ ਵੱਛੀਆਂ ਦਾ ਮੁੱਲ ਤਾਂ ਤੁਹਾਨੂੰ ਪਤਾ, ਜਿਨ੍ਹਾਂ ਨੂੰ ਬਰੀਡਾਂ ਦਾ ਪਤਾ ਵੀਰਾਂ ਨੂੰ, ਉਹਨਾਂ ਨੂੰ ਤਾਂ ਪਤਾ ਵੀ ਇਹ ਚੀਜ਼ ਕੀ ਹੈ ਵੱਛੀ।
ਬਿਲਕੁਲ ਬਿਲਕੁਲ ਵੀਰੇ,
ਹਾਂਜੀ, ਉਮਰ ਅਜੇ ਕੁਛ ਵੀ ਨਹੀਂ ਹੋਈ, ਦੋ ਢਾਈ ਸਾਲ ਦੀ ਉਮਰ ਹੈ ਵੱਛੀ ਦੀ, ਸੂਬੀ ਆ। ਮਗਰ ਵੀ ਵੱਛੀ ਵੇਖੋ ਕਿੱਡੀ ਸੋਹਣੀ ਦਿੱਤੀ ਆ।
ਚੰਗੇ ਸੀਮਨ ਦਾ ਬੱਚਾ ਪਾਇਆ।
ਹਾਂਜੀ, ਚੰਗੇ ਸੀਮਨ ਦਾ ਬੱਚਾ ਪਾਇਆ ਵਾ।
ਬਿਲਕੁਲ।
ਮੁੱਲ ਕਰਨ ਨੂੰ ਵੀਰ ਜੀ ਇਹਦਾ ਭਾਵੇਂ ਪਝੱਤਰ ਕਰ ਲਈਏ, ਸੱਤਰ ਕਰ ਲਈਏ,
ਹਾਂਜੀ ਹਾਂਜੀ।
ਅਠਾਹਠ ਹਜ਼ਾਰ ਦੀ ਵੱਛੀ ਦੇ ਦੇਣੀ ਆ, ਅਠਾਹਠ ਹਜ਼ਾਰ ਦੀ ਵੱਛੀ ਦੇ ਦੇਣੀ।
ਅਠਾਹਠ ਹਜ਼ਾਰ ਦੀ। ਠੀਕ ਆ, ਵੇਖੋ ਵੀਰੋ ਰੇਟ ਚੈੱਕ ਕਰ ਲਓ ਵੀਰ ਦਾ, ਅਠਾਹਠ ਹਜ਼ਾਰ ਦੀ ਵੱਡੀ ਵੈੜ ਆ ਵੀਰੋ, ਲੇਵੇ ਬਾਜ ਆ, ਮਗਰ ਵੀ ਵੱਛੀ ਆ, ਸੋਹਣੀ ਵੈੜ ਆ ਅਠਾਹਠ ਹਜ਼ਾਰ ਦੀ। ਤਾਂ ਬਾਕੀ ਤੁਸੀਂ ਵੀਰ ਨੂੰ ਫੋਨ ਲਾ ਲਿਓ, ਛੋਟ ਛੱਪਾ ਹੋ ਜੂ।
ਅਠਾਹਠ ਚੋਂ ਵੀਰ ਜੀ ਮੇਰਾ ਇਰਾਦਾ ਵੀ ਥੋੜਾ ਮਾਨਦਾਨ ਹੋਰ ਕਰ ਦਈਏ।
ਕਰੋ ਕਰੋ ਵੀਰ ਜੀ, ਵਧੀਆ ਹੋ ਗਿਆ।
ਵੀਰ ਭਰਾ ਜਿਹੜਾ ਫੋਨ ਲਾਏ ਇਹ ਨਾ ਆਖੇ ਵੀ ਵਾਕਈ ਵੱਛੀ ਵੱਛੀ ਆ, ਯਾਦ ਕਰੂ ਕੋਈ ਵੀ ਵੱਛੀ ਕਿਸੇ ਨੇ ਖੜੀ ਵੀਰ ਨੇ।
ਹਾਂਜੀ ਖੜੇ ਬਿਲਕੁਲ ਵੀਰੇ, ਸਫਾਈਆਂ ਬਹੁਤ ਨੇ, ਥਣ ਬਹੁਤ ਪਿਆਰਾ ਲੱਗਿਆ।
ਬਹੁਤ ਜ਼ਿਆਦਾ ਸਫਾਈਆਂ ਵੀਰ ਜੀ।
ਤਾਂ
ਛਿਆਹਠ ਹਜ਼ਾਰ ਦੀ ਜੈਸ ਨੂੰ, ਛਿਆਹਠ ਦੀ ਜੈਸ ਨੂੰ ਵੱਛੀ ਆ, ਤੇ ਵੱਛੀ ਤੇ ਪਝੱਤਰ ਹਜ਼ਾਰ ਦਾ ਹੱਕ ਰੱਖਦੀ ਆ।
ਛਿਆਹਠ ਦੀ। ਠੀਕ ਹੈ, ਰੱਖਦੀ ਵੀਰੇ, ਕੋਈ ਕੋਈ ਸ਼ੱਕ ਨਹੀਂ।
ਤੇ ਪਰ ਆਪਾਂ ਉਹ ਕੰਮ ਨਹੀਂ ਕਰਨਾ, ਵੱਛੀ ਪਝੱਤਰ ਦਾ ਹੱਕ ਰੱਖਦੀ ਆ, ਪਰ ਛਿਆਹਠ ਹਜ਼ਾਰ ਦੀ ਵੱਛੀ ਆਪਾਂ ਦੇ ਦੇਣੀ।
ਬਿਲਕੁਲ ਛਿਆਹਠ ਦੀ।
ਹਾਂਜੀ, ਛਿਆਹਠ ਦੀ ਦੇ ਦੇਣੀ ਆ।
ਤਾਂ ਵੇਖੋ ਵੀਰੋ ਰੇਟ ਵੀਰ ਦਾ ਬਿਲਕੁਲ ਹੀ ਜਾਇਜ਼ ਆ, ਸੋਹਣੀ ਵੈੜ ਆ, ਤਾਂ ਬੇਲ ਬੂਲ ਵੀ ਲੰਮੀ ਆ, ਕੱਦ ਕਾਠ ਵੀ ਚੰਗਾ ਲੱਗਿਆ, ਤਾਂ ਬਹੁਤ ਸੋਹਣੀ ਸੁਨੱਖੀ ਵੈੜ ਆ। ਤਾਂ ਰੇਟ ਹਰ ਵੀਡੀਓ 'ਚ ਵੀਰ ਦਾ ਜਾਇਜ਼ ਹੁੰਦਾ। ਤਾਂ ਵੀਰਿਓ ਤਿੰਨ ਪਸ਼ੂ ਨੇ, ਤਿੰਨ ਦੇ ਤਿੰਨ ਚੰਗੇ ਧੜੱਲੇਦਾਰ ਨੇ, ਤਾਜ਼ੀਆਂ ਸੂਈਆਂ ਨੇ ਬਿਲਕੁਲ ਵੀਰੇ। ਤਾਂ ਇਹੀ ਬੇਨਤੀ ਹੁੰਦੀ ਆ ਕਿ ਵੀਰੇ ਚੈਨਲ ਨੂੰ ਹੁਣ ਵੱਧ ਤੋਂ ਵੱਧ ਸਬਸਕ੍ਰਾਈਬ ਕਰੀ ਜਾਓ ਮੇਰੇ ਵੀਰ, ਤਾਂ ਲਾਈਕ ਕਰੀ ਜਾਓ, ਸ਼ੇਅਰ ਕਰੀ ਜਾਓ, ਜੋ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ।
ਬਿਲਕੁਲ।
ਤਾਂ ਵੀਰ ਜੀ ਐਡਰੈਸ?
ਬਾਕੀ ਇੱਕ ਬੇਨਤੀ ਹੋਰ ਹੈ ਵੀਰਾਂ ਨੂੰ, ਜੇ ਕੋਈ ਜੋੜਾ ਪਾਉਂਦਾ ਕਿਸੇ ਵੀ ਵੈੜ ਦਾ ਕੋਈ ਵੀ ਪਾ ਲੈਂਦਾ ਵਾ, ਦੋ ਹਜ਼ਾਰ ਰੁਪਇਆ ਛੋੜ ਹੋ ਜੂਗੀ।
ਹਾਂਜੀ ਬਿਲਕੁਲ। ਠੀਕ ਹੈ ਜੀ।
ਜੇ ਕੋਈ ਵੀ ਜੋੜਾ ਪਾ ਲੇ ਵੀਰ, ਭਾਵੇਂ ਇਹਨੂੰ ਨਾਲ ਲਾ ਲੇ, ਭਾਵੇਂ ਇਹਨੂੰ ਲਾ ਲੇ, ਭਾਵੇਂ ਇਹ ਦੋ ਲਾ ਲੇ, ਜਿੰਨਾ ਤਿੰਨਾਂ ਚੋਂ ਪਾ ਲੇ, ਤਿੰਨਾਂ ਚੋਂ।
ਬਿਲਕੁਲ। ਭਾਵੇਂ ਤਿੰਨੇ ਵੀਰੇ ਕੋਈ ਪਾਲੇ ਵਪਾਰੀ ਵੀਰ, ਤਿੰਨੇ ਯਾਨੀ ਕਿ ਰੋਟੀ ਦੇਣ ਵਾਲੀਆਂ ਅਗਲੇ ਬੰਨੇ ਜਾ ਕੇ ਵਿਕਣ ਵਾਲੀਆਂ ਵੈੜਾਂ ਨੇ, ਤੇ ਜੇ ਕੋਈ ਤਿੰਨੇ ਪਾਲੂ ਮਾਨਦਾਨ ਖੁੱਲਾ ਕਰ ਦੋ ਕੋਈ ਨਾ, ਹਨਾ ਵੀਰੇ?
ਬਿਲਕੁਲ ਬਿਲਕੁਲ ਵੀਰ ਜੀ ਵੀ ਬਿਲਕੁਲ। ਹਾਂਜੀ ਹਾਂਜੀ, ਮਾਨਤਾਨ ਖੁੱਲਾ ਹੋਊਗਾ, ਜੇ ਕੋਈ ਜੋੜਾ ਪਾਊ ਉਹ ਚੋਂ ਹੀ ਮਾਨਤਾਨ ਹੋ ਜਾਊਗਾ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਕੋਈ ਵੀਰ ਭਰਾ ਫੋਨ ਲਾਏ, ਹਾਂਜੀ ਵੀਰ ਭਰਾ ਫੋਨ ਲਾਉਣ ਮਨਾ ਨਹੀਂ ਕਰਦੇ।
ਤਾਂ ਸੋਹਣੀਆਂ ਵੈੜਾਂ ਵੀਰੇ, ਉਹ ਰੰਗ ਬਾਜ ਨੇ, ਹਨਾ ਜੀ?
ਬਾਕੀ ਇਹ ਵੀ ਵੀਰ ਕਈ ਸੌਦੇ 'ਚ ਪੈ ਜਾਂਦੇ, ਇਹੋ ਬੇਨਤੀ ਆ ਵੀ ਆਪਣੇ ਮੁੱਲ ਛੋਟੇ ਛੋਟੇ ਹੁੰਦੇ ਆ ਤੇ ਵੱਛੀਆਂ ਦੇ ਹਿਸਾਬ ਨਾਲ।
ਬਿਲਕੁਲ। ਛੋਟੇ ਹੁੰਦੇ ਹਨਾ ਵੀਰੇ? ਬਿਲਕੁਲ ਬਿਲਕੁਲ
ਹੁਣ ਇਹੋ ਜਿਹੀ ਬ੍ਰਾਂਡ ਵੱਛੀ ਤੁਹਾਨੂੰ ਪਤਾ ਕੀ ਮੁੱਲ ਕਾਂਡੇ, ਚੈਨਲਾਂ ਤੋਂ ਆਪਾਂ ਵੀ ਵੇਖਦੇ, ਦੂਜੇ ਚੈਨਲਾਂ ਤੋਂ ਵੀਡੀਓ ਕੱਢ ਕੱਢ ਕੇ ਤੇ ਪਝੱਤਰ ਦੀ, ਅੱਸੀ ਦੀ, ਨੱਬੇ ਦੀ, ਉਹ ਕੰਮ ਨਹੀਂ ਆਪਾਂ ਕਰਨਾ।
ਬਿਲਕੁਲ। ਹਾਂਜੀ ਬਿਲਕੁਲ
ਜੇ ਜਾਇਜ਼ ਮਿਲੀ ਤੇ ਜਾਇਜ਼ ਦੇਣੀ ਆ। ਬਾਕੀ ਮਾਲਕ ਦੀ ਕਿਰਪਾ ਨਾਲ ਚਲੋ ਤੁਹਾਡੇ ਵੀ ਚੈਨਲ ਵਧੀਆ ਚੱਲ ਰਿਹਾ ਵਾ ਤੇ ਵੀਰ ਬਹੁਤ ਜੁੜ ਰਹੇ ਨੇ।
ਬਿਲਕੁਲ ਬਿਲਕੁਲ ਜੀ, ਸਾਰੇ ਵੀਰਾਂ ਦੇ ਨਾਲ ਹੀ ਤਾਂ ਹੀ ਚੱਲੀ ਜਾਂਦਾ ਜੀ, ਤਾਂ ਇੰਨੀ ਮਹਾਰਾਜ ਦੀ ਕਿਰਪਾ ਵੀਰੇ ਸਾਰੇ ਵੀਰਾਂ ਭਰਾਵਾਂ ਨਾਲ ਚੱਲੀ ਜਾਂਦਾ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ
ਤਾਂ ਵਧੀਆ, ਬਾਕੀ ਸਾਡੀ ਵੀ ਇਹੋ ਹੁੰਦੀ ਆ ਉਮੀਦ ਵੀ ਆਪਣੇ ਆਪਣੇ ਕਿਹੜੇ ਕਿਹੜੇ ਵੀਰ ਸੱਜਣ ਆ ਹਨਾ, ਉਹਨਾਂ ਦੀ ਵੀਡੀਓ ਵੀਰੇ ਹੁੰਦੀ ਆ, ਕਿਉਂਕਿ ਪਸ਼ੂ ਸਾਫ ਸੁਥਰਾ ਹੁੰਦਾ, ਯਕੀਨ ਹੁੰਦਾ, ਤਾਂ ਵੀਰੇ ਉਹੀ ਵੀਡੀਓ ਪੈਂਦੀਆਂ ਨੇ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ।
ਤਾਂ ਬਾਕੀ ਕਈ ਵੀਰ ਕਹਿੰਦੇ ਆ ਵੀਰੇ ਤੂੰ ਸਕਰੀਨ ਤੇ ਨੰਬਰ ਨਹੀਂ ਦਿੰਦਾ ਵੀਡੀਓ ਹੋਵੇ ਮੈਂ ਹਨਾ, ਉਹਨਾਂ ਵੀਰਾਂ ਤੋਂ ਮਾਫੀ ਚਾਹੁੰਦਾ ਵੀ ਵੀਰੇ ਨਹੀਂ ਇੰਨਾ ਟਾਈਮ ਹੀ ਨਹੀਂ ਹੁੰਦਾ ਮੇਰੇ ਕੋਲੇ, ਤੇ ਮਾਫੀ ਚਾਹੁੰਦਾ ਤੁਹਾਡੇ ਕੋਲੇ।
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ। ਕੰਮ ਵੀਰ ਜੀ ਭਾਵੇਂ ਥੋੜਾ ਕਰੋ, ਕੰਮ ਥੋੜਾ ਕਰ ਲਓ, ਪਰ ਕਰੋ ਸਾਫ ਸੁਥਰਾ।
ਬਿਲਕੁਲ ਬਿਲਕੁਲ। ਫਿਰ ਕਈ ਵੀਰਾਂ ਨੂੰ ਕਹਿ ਦਈਦਾ ਕਿ ਵੀਰੇ ਤੁਸੀਂ ਬਹੁਤੀ ਗੱਲ ਛੋਟ ਪਾ ਦਿਓ, ਤੁਹਾਡੇ ਚੈਨਲ ਤੇ ਪਾ ਦਾਂਗੇ, ਹਨਾ।
ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਠੀਕ।
ਤਾਂ ਬਾਕੀ ਵੀਰੇ ਜੋ ਡਿਟੇਲ ਵੀਡੀਓ ਬਣ ਕੇ ਦੱਸਣੀ ਉਹਦੇ ਨਾਲ ਦੀ, ਹਨਾ।
ਹਾਂ, ਉਹਦੇ ਨਾਲ ਦੀ ਰੀਸ ਨਹੀਂ। ਹਾਂਜੀ ਹਾਂਜੀ
ਤਾਂ ਬਾਕੀ ਵੀਰ ਭਰਾਵਾਂ ਨੂੰ ਇਹੋ ਹੁੰਦੀ ਆ ਬੇਨਤੀ, ਬੜੇ ਵੀਰ ਫੋਨ ਕਰਦੇ ਆ ਕਿ ਯਾਰ ਤੂੰ ਉਹਨਾਂ ਨਹੀਂ ਜਾਂ ਸਾਡੀ ਵੀਡੀਓ ਬਣਾ ਦੇ, ਹਨਾ ਜੀ।
ਹਾਂਜੀ ਹਾਂਜੀ
ਤਾਂ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰੇ ਥੋੜਾ ਟਾਈਮ ਹੁੰਦਾ ਕੋਲੇ, ਤਾਂ ਇੱਕ ਨਹੀਂ ਟਾਈਮ ਨਿਕਲਦਾ ਇੰਨਾ, ਕਿਉਂਕਿ ਬਣਾਉਣੀਆਂ ਫਿਰ ਅਪਲੋਡ ਕਰਨੀਆਂ, ਸਰਕਲ ਥੋੜਾ ਜਿਹਾ, ਹਨਾ।
ਹਾਂਜੀ ਬਿਲਕੁਲ। ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ
ਤਾਂ ਬਾਕੀ ਵੀਰੇ ਵੀਡੀਓ ਉਹ ਅਪਲੋਡ ਹੁੰਦੀਆਂ ਨੇ ਜਿਨ੍ਹਾਂ ਜਿਨ੍ਹਾਂ ਵੀਰਾਂ ਦੇ, ਯਾਨੀ ਕਿ ਆਪਾਂ ਨੂੰ, ਹਨਾ, ਕੋਈ ਲਾਂਭੇ ਦਾ ਕੰਮ ਨਹੀਂ ਵੀਰੇ, ਬੇਫਿਕਰ ਹੋ ਗਿਆ ਉਹ ਦੂਰੋਂ ਚੱਲ ਕੇ ਵੀ ਆਊਗੇ ਤਾਂ ਪੂਰਾ ਤੁਹਾਡਾ ਸਤਿਕਾਰ ਹੋਊਗਾ, ਮਾਣ ਤਾਨ ਹੋਊਗਾ, ਹਨਾ ਵੀਰੇ।
ਬਿਲ ਹਾਂਜੀ ਬਿਲਕੁਲ। ਵੀਰ ਭਰਾ ਜੇ ਕਿਸੇ ਨੇ ਦੂਰੋਂ ਚੱਲ ਕੇ ਆਉਣਾ ਨਾ, ਮੰਨ ਲਓ ਮੇਰੇ ਕੋਲ ਰਾਤ ਵੀ ਠਹਿਰਨਾ, ਆਪਾਂ ਨੂੰ ਵਧੀਆ ਮਾਲਕ ਨੇ ਸਾਰਾ ਕੁਝ ਦਿੱਤਾ ਵਾ, ਰੋਟੀ ਪਾਣੀ ਦੀ, ਚਾਹ ਪਾਣੀ ਦੀ, ਰਹਿਣ ਸਹਿਣ ਦੀ, ਜਿੱਦਾਂ ਦਾ ਆਪ ਖਾਵਾਂਗੇ ਉਦਾਂ ਦਾ ਵੀਰ ਭਰਾਵਾਂ ਨੂੰ ਦਾਂਗੇ।
ਬਿਲਕੁਲ ਬਿਲਕੁਲ ਬਿਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵੀਰੇ। ਤਾਂ ਪੂਰਾ ਸਤਿਕਾਰ ਵੀਰਾਂ ਦਾ ਹੋਊਗਾ, ਤਾਂ ਵੀਰੇ ਬੇਫਿਕਰ ਹੋ ਕੇ ਦੂਰੋਂ ਵੀ ਤੁਸੀਂ ਚੱਲ ਕੇ ਆਓ।
ਹਾਂਜੀ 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 ਹਾਂਜੀ
ਤਾਂ ਬਾਕੀ ਇਹੀ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ।
ਬਿਲਕੁਲ।
ਤਾਂ ਵੀਰੇ ਆਪਣਾ ਦੱਸ ਦਈਏ, ਐਡਰੈਸ ਦੱਸ ਦਿਓ ਇੱਕ ਵਾਰ।
ਨਾਮ ਬਲਰਾਜ ਸਿੰਘ ਜੀ, ਪਿੰਡ ਸੀੜਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ ਹਾਂਜੀ ਹਾਂਜੀ
ਫੋਨ ਨੰਬਰ ਹੈਗਾ ਜੀ ਨੱਬੇ ਚਾਰ ਚੌਦਾਂ ਇਕਤਾਲੀ ਤਿੰਨ ਚੁਰਾਨਵੇਂ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਠੀਕ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।